ਨਾਲ ਜੁੜਨਾ ਕਰੀਏ, ਕਿਉਂਕਿ ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਗੁਰਬਾਣੀ ਸਾਡੇ ਜੀਵਨ ਦੇ ਵਿੱਚ ਪ੍ਰਕਾਸ਼ ਕਰ ਰਹੀ ਹੈ, ਚਾਨਣ ਕਰ ਰਹੀ ਹੈ, ਕਿਉਂਕਿ ਅਸੀਂ ਅਗਿਆਨ ਦੇ ਅੰਧੇਰੇ ਵਿੱਚ ਜਿਉ ਰਹੇ ਹਾਂ। ਸਤਿਗੁਰੂ ਮਹਾਰਾਜ ਜੀ ਸਾਨੂੰ ਗਿਆਨ ਦੇ ਰਹੇ ਨੇ, ਸੋਝੀ ਦੇ ਰਹੇ ਹਨ, ਜਿਉਣ ਦਾ ਢੰਗ ਸਿਖਾ ਰਹੇ ਹਨ। ਹੁਕਮਨਾਮੇ ਦੇ ਵਿੱਚ ਜੋ ਮਹਾਰਾਜ ਜੀ ਸਾਨੂੰ ਸਿੱਖਿਆ ਦਿੰਦੇ ਹਨ, ਸਤਿਗੁਰੂ ਪਾਤਸ਼ਾਹ ਜੀ ਦਾ ਬੜਾ ਹੀ, ਚਾਹੇ ਥੋੜ੍ਹੀਆਂ ਲਾਈਨਾਂ ਦੇ ਵਿੱਚ ਸਾਰੀ ਜ਼ਿੰਦਗੀ ਦਾ ਜਿਹੜਾ ਸੀ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕਿ ਸਮੁੰਦਰ ਨੂੰ ਇੱਕ ਕੁੱਜੇ ਦੇ ਵਿੱਚ ਬੰਦ ਕੀਤਾ ਹੋਇਆ, ਇਸ ਤਰ੍ਹਾਂ ਸਤਿਗੁਰੂ ਜੀ ਮਹਾਰਾਜ ਜੀ ਨੇ ਸਾਡੀ ਜਿਹੜੀ ਜ਼ਿੰਦਗੀ ਹੈ ਉਹਨੂੰ ਕਿਸ ਤਰ੍ਹਾਂ ਅਸੀਂ ਜਿਉਣਾ ਇਸ ਸੰਸਾਰ ਦੇ ਵਿੱਚ, ਇਹ ਸ਼ਬਦ ਰਾਹੀਂ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਇਸ ਤਰ੍ਹਾਂ ਸਾਨੂੰ ਸਮਝਾ ਰਹੇ ਨੇ। ਸਤਿਗੁਰੂ ਮਹਾਰਾਜ ਜੀ ਦੀ ਇਸ ਬਾਣੀ ਦੀ ਰਹਾਉ ਜਿਹੜੀ ਵਾਲੀ ਪੰਕਤੀ ਹੈ, ਉਹਦੇ ਵਿੱਚ ਮਹਾਰਾਜ ਜੀ ਜੋ ਸਾਨੂੰ ਕਥਨ ਕਰਕੇ ਦੱਸ ਰਹੇ ਹਨ ਕਿ ਭਾਈ ਸੰਤ ਹੋ ਹਰ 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 ਆਰਾਧ ਹੋ, ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਸਿੱਧੇ ਜਿਹੇ ਲਫ਼ਜ਼ ਹਨ, ਕੋਈ ਮਹਿੰਗਾ ਕੰਮ ਨਹੀਂ ਹੈ ਕਿ ਹੇ ਪ੍ਰਾਣੀ, ਸੰਤ ਹੋ ਭਾਵ ਕਿ ਹੇ ਗੁਰਸਿੱਖੋ, ਹੇ ਭਾਈ, ਹੇ ਮਨੁੱਖ, ਤੂੰ ਵਾਹਿਗੁਰੂ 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 ਦੇ ਨਾਮ ਦਾ ਆਰਾਧਨ ਕਰ, ਕਿਉਂਕਿ ਆਰਾਧਨਾ ਆਰਾਧਨ ਨੀਕਾ, ਹਰ ਹਰ ਨਾਮ ਆਰਾਧਨ। ਆਰਾਧਨ ਦਾ ਮਤਲਬ ਹੁੰਦਾ ਹੈ ਆਰਾਧਨਾ ਕਰਨੀ ਅੰਦਰ, ਹਿਰਦੇ ਅੰਦਰ। ਜਿਸ ਤਰ੍ਹਾਂ ਆਪਾਂ ਬਚਨ ਗੁਰਬਾਣੀ 'ਚ ਪੜ੍ਹਦੇ ਹਾਂ, ਅੰਤਰ ਗੁਰ ਆਰਾਧਨਾ ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਹਿਰਦੇ ਅੰਦਰ ਮਹਾਰਾਜ ਜੀ ਕਹਿੰਦੇ ਭਾਈ ਪਰਮੇਸ਼ਰ ਦੇ ਨਾਮ ਦੀ ਆਰਾਧਨਾ ਕਰੋ। ਜੇ ਆਪਾਂ ਵਾਹਿਗੁਰੂ ਦੇ ਨਾਮ ਨੂੰ ਜਪਾਂਗੇ, ਪਰਮੇਸ਼ਰ ਦੀ ਆਰਾਧਨਾ ਕਰਾਂਗੇ, ਉਹਨੂੰ ਯਾਦ ਕਰਾਂਗੇ, ਤਾਂ ਫਿਰ ਕੀ ਹੋਏਗਾ? ਤਾਂ ਅੱਗੇ ਮਹਾਰਾਜ ਜੀ ਨਾਲ ਦੀ ਨਾਲ ਉੱਤਰ ਦਿੰਦੇ ਹਨ ਕਿ ਹਰ ਆਰਾਧ ਸਭੋ ਕਿਛ ਪਾਈਐ। ਵਾਹਿਗੁਰੂ ਦੇ ਨਾਮ ਦੀ ਆਰਾਧਨਾ ਕਰਨ ਦੇ ਨਾਲ ਭਾਈ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ। ਦੁਨੀਆ ਦੇ ਵਿੱਚ ਚਾਰ ਪਦਾਰਥ ਮੰਨੇ ਹਨ, ਧਰਮ, ਅਰਥ, ਕਾਮ, ਮੋਖ। ਪਾਤਸ਼ਾਹ ਗੁਰਬਾਣੀ ਜੀ ਕਹਿੰਦੇ ਇਹ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਤੈਨੂੰ ਕਿਸੇ ਵੀ ਪਦਾਰਥ ਦੀ ਲੋੜ ਹੈ ਤਾਂ ਗੁਰੂ ਦੇ ਚਰਨਾਂ ਦੇ ਨਾਲ ਜੁੜ, ਗੁਰੂ ਦੇ ਚਰਨਾਂ 'ਚ ਅਰਦਾਸ ਕਰ।
ਜੀ ਕੀ ਬਿਰਤਾ ਹੋਏ ਤਾਂ ਗੁਰ ਪੈ ਅਰਦਾਸ ਕਰ। ਸਤਿਗੁਰੂ ਮਹਾਰਾਜ ਜੀ ਸਾਰੀਆਂ ਪਦਾਰਥਾਂ ਦੇ ਦਾਤੇ ਹਨ। ਜਿਹੜਾ ਜੀਵ ਫਿਰ ਉਸ ਮਾਲਕ ਵਾਹਿਗੁਰੂ ਦੀ, ਗੁਰੂ ਦੇ ਨਾਮ ਦੀ ਆਰਾਧਨਾ ਕਰਦਾ ਹੈ, ਪਾਤਸ਼ਾਹ ਕਹਿੰਦੇ ਸਭੋ ਕਿਛ ਪਾਈਐ, ਉਹਨੂੰ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ, ਕਿਸੇ ਕਿਸਮ ਦੀ ਕੋਈ ਘਾਟ ਨਹੀਂ ਰਹਿੰਦੀ। ਫਿਰ ਕਹਿੰਦੇ ਕਾਰਜ ਸਗਲੇ ਸਾਧੋ। ਕਾਰਜ ਦੁਨਿਆਵੀ ਕਾਰਜ ਵੀ ਹੈ, ਜਿਸ ਤਰ੍ਹਾਂ ਆਪਾਂ ਹੁਣ ਆ ਵੇਖੋ ਭਾਈ ਚਮਕੌਰ ਸਿੰਘ ਜੀ ਦੇ ਬੇਟੇ ਦਾ ਵਿਆਹ ਹੈ, ਕਾਰਜ ਹੈ, ਉਹਨੂੰ ਜੇ ਸਹੀ ਢੰਗ ਦੇ ਨਾਲ ਹੋ ਜੇ ਤਾਂ ਮਹਾਰਾਜ ਆਪ ਕਿਰਪਾ ਕਰਨ, ਵਿੱਚ ਵਰਤ ਕੇ ਕਾਰਜ ਵੱਡਾ ਹੁੰਦਾ ਹੈ, ਸਿਰੇ ਚੜਾ ਦੇਣ। ਤਾਂ ਪਾਤਸ਼ਾਹ ਕਹਿੰਦੇ ਜੇ ਵਾਹਿਗੁਰੂ ਦੇ ਨਾਮ ਦੀ ਆਰਾਧਨਾ ਕਰ ਲਈਏ, ਕਾਰਜ ਵੀ ਸਿੱਧ ਹੋ ਜਾਂਦੇ ਹਨ। ਕੀਤਾ ਲੋੜੀਏ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ ਹੈ। ਸਤਿਗੁਰੂ ਮਹਾਰਾਜ ਜੀ ਆਪ ਹੀ ਸਾਰੇ ਕਾਰਜ ਸਵਾਰ ਦਿੰਦੇ ਆਪਦੇ ਸਿੱਖ ਦੇ। ਪਾਤਸ਼ਾਹ ਤੇ ਇੱਥੋਂ ਤੱਕ ਲਿਖਦੇ, ਕਹਿੰਦੇ ਅਚਿੰਤ ਕੰਮ ਕਰੇ ਪ੍ਰਭੂ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਜਿਨ੍ਹਾਂ ਨੂੰ ਵਾਹਿਗੁਰੂ ਦਾ ਨਾਮ ਪਿਆਰਾ ਲੱਗਦਾ ਨਾ, ਜਿਹੜੇ ਮਨੁੱਖ ਦੇ ਚਿੱਤ ਦੇ ਵਿੱਚ ਵੀ ਨਹੀਂ ਹਨ, ਉਹ ਕਾਰਜ ਵੀ ਸਤਿਗੁਰੂ ਮਹਾਰਾਜ ਜੀ ਆਪੇ ਕਰ ਦਿੰਦੇ ਹਨ। ਇਸ ਤਰ੍ਹਾਂ ਧੰਨੇ ਭਗਤ ਵਰਗਿਆਂ ਦੀਆਂ ਗਊਆਂ ਵੀ ਚਾਰੀਆਂ, ਹਲ ਵੀ ਵਾਹੇ, ਸਾਰੇ ਕਾਰਜ ਆਪ ਹੀ ਕੀਤੇ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ, ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਕਹਿੰਦੇ ਭਾਈ ਸਤਿਗੁਰੂ ਮਹਾਰਾਜ ਆਪਦੇ ਪਿਆਰਿਆਂ ਦੇ ਇਸੇ ਤਰ੍ਹਾਂ ਕਾਰਜ ਸਵਾਰ ਦਿੰਦੇ ਹਨ। ਜਿਸ ਤਰ੍ਹਾਂ ਆਪਾਂ ਸਾਖੀ ਸਰਵਣ ਕੀਤੀ ਸੀ ਕਿ ਕਿਸ ਤਰ੍ਹਾਂ ਕਰੋੜੀ ਮੱਲ ਘੋੜੇ ਲੈ ਕੇ ਆਇਆ, ਦਸਵੰਧ ਜਿਹੜੀ ਬਹੁਤ ਵੱਡੀ ਚੀਜ਼ ਹੈ, ਦਸਵੰਧ ਦਸਵਾਂ ਹਿੱਸਾ ਆਪਣੀ ਕਮਾਈ ਦੇ ਵਿੱਚੋਂ ਕੱਢਣਾ, ਪਰ ਕੱਢਦਾ ਕੋਈ ਨਹੀਂ। ਆਪਾਂ ਸਾਰੇ ਇਕੱਠੇ ਹੀ ਆ, ਸਾਰੇ ਇੱਕੋ ਹੀ ਆ, ਕੋਈ ਨਹੀਂ ਕੱਢਦਾ। ਦਸਵੰਧ ਦਾ ਮਤਲਬ ਕਿੰਨਾ ਹੁੰਦਾ? ਜੇ ਸੌ ਰੁਪਈਏ ਕਮਾਈ ਆ, ਉਹਦੇ ਵਿੱਚੋਂ ਦਸ ਰੁਪਏ ਗੁਰੂ ਦੇ ਵਿੱਚ ਕੱਢਣੇ। ਜੇ ਲੱਖ ਹੋ ਗਿਆ ਤਾਂ ਉਹਦਾ ਵੇਖੋ ਕਿੰਨਾ ਹਜ਼ਾਰ ਬਣ ਗਿਆ। ਇਸ ਤਰ੍ਹਾਂ ਦਸ ਹਜ਼ਾਰ ਬਣ ਗਿਆ, ਦਸ ਲੱਖ ਹੋ ਗਿਆ, ਲੱਖ ਹੋ ਗਿਆ। ਕਮਾਈ ਕੋਈ ਵੀ ਚੀਜ਼, ਵਿਦਵਾਨਾਂ ਦਾ ਇਹ ਕਥਨ ਹੈ, ਕਿਸੇ ਚੀਜ਼ ਨੂੰ ਵਧਾਉਣਾ ਹੈ ਉਹਦੇ ਵਿੱਚੋਂ ਉਹਦਾ ਦਸਵੰਧ ਕੱਢਣਾ ਸ਼ੁਰੂ ਕਰ ਦਿਓ। ਭਾਵ ਕਿ ਜੇ ਮਾਨ ਇੱਜ਼ਤ ਵਧਾਉਣਾ ਹੈ, ਦੂਸਰਿਆਂ ਦੀ ਇੱਜ਼ਤ ਕਰਨ ਲੱਗ ਜਾਓ। ਜੇ ਆਪਾਂ ਦਸਵੰਧ ਕੱਢਣ ਲੱਗਾਂਗੇ, ਮਾਇਆ 'ਚ ਬਰਕਤਾਂ ਪੈ ਜਾਣਗੀਆਂ। ਜੇ ਅੰਨ ਧਨ ਦੀ ਲੋੜ ਹੈ, ਅੰਨ ਦੇ ਵਿੱਚੋਂ ਦਸਵੰਧ ਕੱਢਣ ਲੱਗ ਜਾਈਏ। ਇਸੇ ਕਰਕੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਸਿੱਖ ਆਇਆ ਜਿਹਦਾ ਨਾਮ ਸੀ ਸੰਗੋ। ਮਹਾਰਾਜ ਦੇ ਚਰਨਾਂ 'ਚ ਆ ਕੇ ਉਹਨੇ ਵੀ ਬੇਨਤੀ ਕੀਤੀ, ਮਹਾਰਾਜ ਮੇਰਾ ਕਾਰੋਬਾਰ ਜਿਹੜਾ ਜਮਾ ਕੋਈ ਕੰਮ ਨਹੀਂ ਬਣਦਾ ਘਰ ਦੇ ਵਿੱਚ, ਬਹੁਤ ਹੀ ਅੱਤ ਦੀ ਗਰੀਬੀ ਹੈ। ਉਹਨਾਂ ਟਾਈਮਾਂ 'ਚ ਇੰਨੀ ਗਰੀਬੀ ਹੁੰਦੀ ਸੀ, ਪ੍ਰਸ਼ਾਦਾ ਵੀ ਨਹੀਂ ਸੀ ਮਿਲਦਾ। ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਕਿਉਂਕਿ ਸਤਿਗੁਰੂ ਜੀ ਸਾਰੇ ਪਦਾਰਥਾਂ ਦੇ ਦਾਤੇ ਆ, ਗੁਰਬਾਣੀ 'ਚ ਆਪਾਂ ਨੂੰ ਸਮਝਾ ਰਹੇ ਹਨ, ਆਪਾਂ ਹੁਣੇ ਸਰਵਣ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ ਲੈ ਫਿਰ ਇਉਂ ਕਰ, ਸਾਡੇ ਕੋਲੋਂ ਆ ਇੱਕ ਰੁਪਈਆ ਲੈ ਜਾ, ਦਿੱਲੀ ਵਿੱਚ ਜਾ ਕੇ ਆਪਣਾ ਕਾਰੋਬਾਰ ਆਰੰਭ ਕਰ ਦੇ, ਪਰ ਗੁਰੂ ਨੂੰ ਯਾਦ ਰੱਖੀ, ਸਾਡੇ ਵਾਸਤੇ ਵੀ ਇੱਕ ਆਪਦਾ ਖਾਤਾ ਲਾ ਕੇ ਰੱਖੀ, ਗੁਰੂ ਨੂੰ ਯਾਦ ਰੱਖੀ, ਦਸਵੰਧ ਕੱਢੀ। ਉਸੇ ਤਰ੍ਹਾਂ ਹੋਇਆ, ਸੰਗੋ ਦਿੱਲੀ ਵਿੱਚ ਚਲਿਆ ਗਿਆ, ਜਾ ਕੇ ਦਿੱਲੀ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ। ਕਾਰੋਬਾਰ ਇੰਨਾ ਵੱਡਾ ਵੱਧ ਗਿਆ ਕਿ ਦਿੱਲੀ ਵਿੱਚ ਬਹੁਤ ਵੱਡੀ ਮਾਰਕੀਟ ਬਣ ਗਈ। ਸੰਗੋ ਸ਼ਾਹ ਉਹਦੇ ਉੱਤੇ ਲਿਖਿਆ ਹੋਇਆ, ਮਾਰਕੀਟ ਸੰਗੋ ਸ਼ਾਹ ਲਿਖਿਆ ਹੁੰਦਾ ਨਾ ਮਾਰਕੀਟਾਂ ਤੇ, ਆ ਫਲਾਣੀ ਮਾਰਕੀਟ ਹੈ, ਉੱਥੇ ਲਿਖਿਆ ਸੰਗੋ ਸ਼ਾਹ ਮਾਰਕੀਟ। ਇੱਧਰ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਇੱਕ ਗਰੀਬ ਸਿੱਖ ਹੋਰ ਆ ਗਿਆ, ਕਹਿਣ ਲੱਗਿਆ, ਮਹਾਰਾਜ ਮੇਰੀ ਲੜਕੀ ਦਾ ਵਿਆਹ ਹੈ ਤੇ ਮੇਰੇ ਤੇ ਕਿਰਪਾ ਕਰੋ, ਮੇਰੀ ਮਦਦ ਕਰੋ। ਤੇ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਕੋਈ ਨਹੀਂ ਭਾਈ, ਤੂੰ ਇਉਂ ਕਰ, ਆ ਸਾਡੀ ਪੱਤਰਕਾ ਲੈ ਜਾ, ਚਿੱਠੀ ਲੈ ਜਾ, ਤੇ ਦਿੱਲੀ ਦੇ ਵਿੱਚ ਨਾ ਆਪਣਾ ਇੱਕ ਸਿੱਖ ਰਹਿੰਦਾ ਸੰਗੋ ਸ਼ਾਹ, ਸੰਗੋ, ਤੇ ਉਹਦੇ ਕੋਲ ਚਲਿਆ ਜਾ, ਜਿਹੜੀ ਚੀਜ਼ ਦੀ ਤੈਨੂੰ ਲੋੜ ਹੋਈ ਲੈ ਲਈ, ਉੱਥੇ ਆਪਣਾ ਖਾਤਾ ਚੱਲਦਾ। ਸਿੱਖ ਲੈ ਕੇ ਪੱਤਰਕਾ ਦਿੱਲੀ ਵਿੱਚ ਚਲਿਆ ਗਿਆ, ਸੰਗੋ ਨੂੰ ਮਿਲਿਆ। ਸੰਗੋ ਸ਼ਾਹ, ਮੈਨੂੰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ, ਉਹ ਕਹਿੰਦੇ ਤੁਹਾਡੇ ਵਹੀ ਦੇ ਵਿੱਚ ਸਾਡਾ ਖਾਤਾ ਚੱਲਦਾ ਤੇ ਮੈਨੂੰ ਵਿਆਹ ਵਾਸਤੇ, ਲੜਕੀ ਦੇ ਵਿਆਹ ਵਾਸਤੇ ਰਾਸ਼ਨ ਪਾਣੀ ਦੀ ਲੋੜ ਹੈ, ਸਮਾਨ ਦੀ ਲੋੜ ਹੈ। ਹੁਣ ਕਿਉਂ ਮਾਇਆ ਧਾਰੀਐ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਇੰਨੀ ਮਾਇਆ ਆ ਗਈ, ਉਹ ਭੁੱਲ ਗਿਆ ਸਾਰਾ ਕੁਛ ਗੁਰੂ ਵਾਲਾ ਤਾਂ। ਹੁਣ ਸਾਰੀਆਂ ਬਹੀਆਂ ਫਰੋਲੀਆਂ, ਕਹਿੰਦਾ ਗੁਰੂ ਦੇ ਨਾਂ ਦਾ ਖਾਤਾ ਹੀ ਨਹੀਂ ਸਾਡੇ ਕੋਲ ਕੋਈ। ਵਾਪਸ ਮੋੜ ਦਿੱਤਾ, ਕੁਛ ਨਹੀਂ ਦਿੱਤਾ ਆਪਣੇ ਕੋਲੋਂ। ਸਿੱਖ ਖਾਲੀ ਵਾਪਸ ਆ ਗਿਆ। ਅਮ ਆਪਣੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਨ ਲੱਗਿਆ, ਪਾਤਸ਼ਾਹ ਸੰਗੋ ਸਾਹਿਬ ਨੇ ਤਾਂ ਮੇਰੀ ਗੱਲ ਹੀ ਨਹੀਂ ਸੁਣੀ, ਉਹ ਤਾਂ ਕਹਿੰਦਾ ਗੁਰੂ ਦਾ ਖਾਤਾ ਹੀ ਨਹੀਂ ਸਾਡੇ ਕੋਲ। ਜਦੋਂ ਇੰਨੀ ਗੱਲ ਹੋਈ, ਧੰਨ ਗੁਰੂ ਅਮਰਦਾਸ ਮਹਾਰਾਜ, ਸ਼ਾਮ ਦਾ ਟਾਈਮ ਸੀ ਇਤਿਹਾਸ ਮੁਤਾਬਕ, ਬਾਹਰ ਨਿਕਲੇ ਤੇ ਜਿਸ ਤਰ੍ਹਾਂ ਕਹਿੰਦੇ ਗੁਰਬਾਣੀ 'ਚ ਬਚਨ ਆਉਂਦਾ ਨਾ ਕਿ ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਈ, ਜੇ ਪੁੱਠੀ ਨਿਗਾਹ ਹੋ ਜੇ ਤੇ ਰਾਜਾ ਨੂੰ ਵੀ ਘਾਹ ਖਵਾ ਦਿੰਦਾ। ਕੀ ਹੋਇਆ, ਮਹਾਰਾਜ ਨੇ ਐਸੀ ਕਹਿੰਦੇ ਫਿਰ ਨਿਗਾਹ ਕਰੀ ਉਧਰ ਤੇ ਕਹਿੰਦੇ ਉਹ ਮਾਰਕੀਟ ਨੂੰ ਅੱਗ ਲੱਗ ਗਈ, ਸਾਰੀ ਸੜ ਕੇ ਸੁਆਹ ਹੋ ਗਈ, ਸਭ ਕੁਝ ਖਤਮ ਹੋ ਗਿਆ ਜੋ ਬਣਿਆ ਸੀਗਾ। ਆ ਕੇ ਫੇਰ ਗੋਇੰਦਵਾਲ ਸਾਹਿਬ ਦੀ ਧਰਤੀ ਬਚਨ ਗੁਰੂ ਦੇ ਫੇਰ ਯਾਦ ਆ ਗਏ। ਹੁਣ ਗੁਰੂ ਦੇ ਮੱਥੇ ਨਹੀਂ ਲੱਗਿਆ, ਕਿਉਂਕਿ ਮੈਂ ਬਹੁਤ ਗਲਤ ਕਰ ਬੈਠਾ, ਮੈਂ ਗੁਰੂ ਨੂੰ ਭੁੱਲ ਗਿਆ। ਤੇ ਪਾਤਸ਼ਾਹ ਫਿਰ ਕਈ ਦਿਨਾਂ ਬਾਅਦ ਜਦੋਂ ਨੇੜੇ ਹੋਇਆ, ਮੱਥਾ ਟੇਕਿਆ। ਕੌਣ? ਮੈਂ ਮਹਾਰਾਜ ਸੰਗੋ, ਮੈਂ ਪਾਪੀ, ਮੈਂ ਭੁੱਲ ਗਿਆ ਤੁਹਾਡੇ ਬਚਨ। ਪਰ ਪਾਤਸ਼ਾਹ ਕਹਿੰਦੇ ਕੋਈ ਨਹੀਂ ਭਾਈ, ਫਿਰ ਜੇ ਭੁੱਲ ਗਿਆ ਤਾਂ ਭੁੱਲਿਆ ਜਿਹੜਾ ਹੈ ਜੇ ਘਰ ਦੇ ਵਿੱਚ ਆ ਜੇ ਤੇ ਸਤਿਗੁਰੂ ਫਿਰ ਬਖਸ਼ਿਸ਼ਾਂ ਕਰ ਦਿੰਦੇ। ਇਸੇ ਕਰਕੇ ਗੁਰੂ ਨੂੰ ਸਦਾ ਯਾਦ ਰੱਖਣਾ। ਇੱਥੇ ਬਚਨ ਕੀ ਹੈ ਕਿ ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਸਭ ਕੁਝ ਪ੍ਰਾਪਤ ਹੁੰਦਾ ਹੈ, ਕਾਰਜ ਵੀ ਸਿੱਧ ਹੋ ਜਾਂਦੇ ਹਨ। ਆਰੰਭਤਾ ਵਿੱਚ ਮਹਾਰਾਜ ਜੀ ਨੇ ਫੇਰ ਲਿਖਿਆ, ਕੀ ਕਹਿੰਦੇ? ਕਹਿੰਦੇ ਆਪਣਾ ਗੁਰੂ ਧਿਆਏ, ਗੁਰੂ ਨੂੰ ਧਿਆਇਆ ਕਰ ਭਾਈ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਗੁਰੂ ਗੁਰੂ ਜਪਣਾ, ਬਾਣੀ ਪੜ੍ਹਨੀ ਗੁਰਸਿੱਖਾਂ ਦਾ ਕਰਮ ਹੈ। ਹਰ ਘਰ ਦੇ ਵਿੱਚ ਨਿਤਨੇਮ ਹੋਵੇ। ਕਿ ਗੁਰੂ ਨਾਨਕ ਦੇਵ ਬਾਰੇ ਕਹਿੰਦੇ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਹਾ। ਘਰ ਘਰ ਦੇ ਵਿੱਚ ਕੀਰਤਨ ਹੋਵੇ, ਘਰ ਘਰ ਦੇ ਵਿੱਚ ਬਾਣੀ ਪੜ੍ਹੀ ਜਾਵੇ, ਹਰ ਰੋਜ਼ ਬਾਣੀ ਪੜ੍ਹੀ ਜਾਵੇ, ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਅਰਦਾਸ ਰੋਜ਼ ਹੋਵੇ ਘਰ ਦੇ ਵਿੱਚ, ਤੇ ਫਿਰ ਖੁਸ਼ੀਆਂ ਹੀ ਖੁਸ਼ੀਆਂ ਹਨ। ਮਹਾਰਾਜ ਕਹਿੰਦੇ ਆਪਣਾ ਗੁਰੂ ਧਿਆਏ ਮਿਲ ਕੋ ਸਰ ਸੇਤੀ ਘਰ ਆਏ, ਫਿਰ ਘਰ ਦੇ ਵਿੱਚ ਖੁਸ਼ੀਆਂ ਹੀ ਹਨ, ਫਿਰ ਕਿਸੇ ਕਿਸਮ ਦੀ ਕੋਈ ਕਮੀ ਆਉਂਦੀ ਨਹੀਂ। ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਰ ਅੱਗੇ ਕੀ ਲਿਖਿਆ? ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਵੇ। ਨਾਮ ਦੇ ਨਾਲ ਹੀ ਸਾਰਾ ਕਾਰਜ ਚੱਲਣਾ ਹੈ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇੱਕ ਗੱਲ ਤੇ ਜ਼ੋਰ ਦਿੱਤਾ ਹੈ, ਜੇ ਕਿਸੇ ਨੂੰ ਸਮਝ ਪੈ ਗਈ ਕਿਤੇ ਨਾਮ ਤੇ, ਨਹੀਂ ਤਾਂ ਫਿਰ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਪੜ੍ਹੀਏ ਸਾਥ, ਜੇ ਸਾਰੀ ਉਮਰ ਪੜ੍ਹਦੇ ਰਹੀਏ, ਪਰ ਜਿਹੜੀ ਅਸਲ ਗੱਲ ਹੈ ਉਹ ਹੈ ਨਾਮ ਜਪਣਾ। ਪਾਤਸ਼ਾਹ ਜੀ ਕਹਿੰਦੇ ਨਾਮੈ ਕੀ ਵਡਿਆਈ, ਵਾਹਿਗੁਰੂ ਦੇ ਨਾਮ ਦੀ ਵਡਿਆਈ ਪਾਈ ਹੈ ਇਸ ਲੋਕ ਦੇ ਵਿੱਚ ਵੀ, ਪਰਲੋਕ ਦੇ ਵਿੱਚ ਵੀ ਨਾਮ ਜੀਵ ਦੀ ਸਹਾਇਤਾ ਕਰਦਾ, ਤਿਸ ਕੀਮਤ ਕਹਿਣ ਨਾ ਜਾਈ। ਨਾਮ ਦੀ ਕੀਮਤ ਕਿਸੇ ਤੋਂ ਕਹੀ ਨਹੀਂ ਜਾ ਸਕਦੀ। ਵਿਚਾਰਾ ਬਹੁਤ ਲੰਮੀ ਹੈ, ਸਮਾਂ ਆਪਣਾ ਸਮਾਪਤੀ ਦੇ ਨੇੜੇ ਹੈ। ਕੀਮਤ ਪਾਤਸ਼ਾਹ ਕਹਿੰਦੇ ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇ ਤਿਲ ਵਡਿਆਈ। ਤਿਲ ਜਿੰਨੀ ਵੀ ਕੋਈ ਆਪਾਂ ਨਾਮ ਦੀ ਵਡਿਆਈ ਨਹੀਂ ਕਥਨ ਕਰ ਸਕਦਾ। ਇਸੇ ਕਰਕੇ ਸੰਤੋ ਹਰ ਹਰ ਨਾਮ ਅਰਾਧੋ, ਹਰਿ ਅਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਬਸ ਇਹ ਪੱਕਾ ਕਰ ਲਈਏ ਮਨ ਦੇ ਵਿੱਚ, ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਮੈਂ ਜਪਜੀ ਸਾਹਿਬ ਦਾ ਪਾਠ, ਪੰਜ ਬਾਣੀਆਂ, ਸੁਖਮਨੀ ਸਾਹਿਬ ਜਿੰਨਾ ਵੀ ਹੁੰਦਾ ਸ਼ਾਮ ਨੂੰ ਰਹਿਰਾਸ ਸਾਹਿਬ, ਸੌਣ ਵਾਲੇ ਕੀਰਤਨ ਸੋਹਿਲਾ ਦਾ ਪਾਠ, ਇਹ ਭਾਈ ਗੁਰਸਿੱਖਾਂ ਦੀ ਮਰਜ਼ਾਦਾ ਹੈ। ਤੇ ਜਿਹੜਾ ਨਾਮ ਦੇ ਨਾਲ ਜੁੜ ਗਿਆ, ਪਾਤਸ਼ਾਹ ਕਹਿੰਦੇ ਉਹਨੂੰ ਫਿਰ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਰਹਿੰਦੀ। ਰਹਾਉ। ਪ੍ਰੇਮ ਭਗਤ ਪ੍ਰਭ ਲਾਗੀ, ਪ੍ਰੇਮ ਭਗਤ, ਪ੍ਰੇਮਾ ਭਗਤੀ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੈ। ਸੋਭਾ ਅੰਮ੍ਰਿਤ ਵੇਲੇ ਦੀ ਕਥਾ ਦੇ ਵਿੱਚ ਵੀ ਆਇਆ ਸੀ ਵੀ ਜੇ ਹਿਰਦੇ ਵਿੱਚ ਪ੍ਰੇਮ ਹੈ ਸਭ ਕੁਝ ਪ੍ਰਵਾਨ ਹੈ, ਜੇ ਅੰਦਰ ਭਾਵਨਾ ਹੀ ਨਹੀਂ ਤੇ ਮਹਾਰਾਜ ਕਹਿੰਦੇ ਭਾਵਨਾ ਵਿਹੀਨ ਕੈਸੇ ਪਾਵੈ ਜਗਦੀਸ਼ ਕੋ। ਜੇ ਭਾਵਨਾ ਹੀ ਨਹੀਂ ਫਿਰ ਉਹਦਾ ਬੱਧਾ ਚੱਟੀ ਜੋ ਕਰੇ ਨਾ ਗੁਣ ਨਾ ਉਪਕਾਰ, ਉਹਦਾ ਕੁਛ ਨਹੀਂ ਬਣਦਾ। ਥੋੜਾ ਕਰ ਲਓ, ਪਰ ਪਾਤਸ਼ਾਹ ਕਹਿੰਦੇ ਗਾਵੀਏ ਸੁਣੀਏ ਮਨ ਰੱਖੀਐ, ਭਾਵ ਪ੍ਰੇਮ ਹੋਣਾ ਚਾਹੀਦਾ ਮਨ ਦੇ ਵਿੱਚ, ਪ੍ਰੇਮ ਭਗਤ ਪ੍ਰਭ ਲਾਗੀ। ਪਰ ਪਾਤਸ਼ਾਹ ਕਹਿੰਦੇ ਸੋ ਪਾਏ ਜਿਸ ਵੱਡ ਭਾਗੀ।
ਜਿਨ੍ਹਾਂ ਦੇ ਮੱਥੇ ਦੇ ਵੱਡੇ ਭਾਗ ਹਨ, ਉਹਨਾਂ ਨੂੰ ਪ੍ਰੇਮਾ ਭਗਤੀ ਭਾਈ ਪ੍ਰਾਪਤ ਹੁੰਦੀ ਹੈ। ਜਨ ਨਾਨਕ ਨਾਮ ਧਿਆਇਆ, ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਕੀਤਾ, ਵਾਹਿਗੁਰੂ ਦੇ ਨਾਮ ਨੂੰ ਜਪਣਾ ਕੀਤਾ, ਤਿਨ ਸਰਬ ਸੁਖਾਂ ਫਲ ਪਾਇਆ। ਸਰਬ ਦੇ ਵਿੱਚ ਸਾਰੇ ਆ ਗਏ, ਸਾਰੇ ਸੁੱਖ ਦਾ ਦਾ ਫਲ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ। ਦੁਨੀਆ 'ਚ ਜਿੰਨੇ ਵੀ ਸੁੱਖ, ਜਿੰਨੇ ਵੀ ਪਦਾਰਥ, ਸਾਰੀਆਂ ਚੀਜ਼ਾਂ ਉਹਨਾਂ ਨੂੰ ਮਹਾਰਾਜ ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਥਨ ਕਰਦੇ ਹਨ, ਉਹਨਾਂ ਨੂੰ ਭਾਈ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਇਹ ਹੁਕਮਨਾਮੇ ਰਾਹੀਂ ਸਾਨੂੰ ਇਹੀ ਉਪਦੇਸ਼ ਦੇ ਰਹੇ ਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਭਾਈ ਗੁਰੂ ਗੁਰੂ ਜਪੋ, ਗੁਰੂ ਵਾਲੇ ਬਣੋ, ਨਸ਼ਿਆਂ ਦਾ ਤਿਆਗ ਕਰੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰਬਾਣੀ ਪੜ੍ਹੋ, ਗੁਰਬਾਣੀ ਨੂੰ ਵਿਚਾਰੋ, ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ ਇਹ ਮਨੁੱਖੀ ਜਨਮ ਨੂੰ ਸਫਲਾ ਬਣਾਉਣ ਦਾ ਯਤਨ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਬੇਅੰਤ ਭੁੱਲਾਂ ਸਤਿਗੁਰੂ ਮਹਾਰਾਜ ਸਾਧ ਸੰਗਤ ਬਖਸ਼ਣ ਜੋ ਬਖਸ਼ ਲਵੇਗੀ। ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ, ਭਾਈ ਸਾਹਿਬ ਭਾਈ ਅੰਗਰੇਜ਼ ਸਿੰਘ ਜੀ, ਜਿਨ੍ਹਾਂ ਨੇ ਆਪਣੇ ਬੇਟੇ ਦੇ ਵਿਆਹ ਕਾਰਜਾਂ ਨੂੰ ਮੁੱਖ ਕਰਦਿਆਂ ਸ੍ਰੀ ਅਖੰਡ ਪਾਠ ਸਾਹਿਬ ਦਾ ਆਰੰਭ ਕਰਾਏ ਸੀ। ਪਾਤਸ਼ਾਹ ਜੀ ਕਿਰਪਾ ਕਰਨ, ਕਾਰਜਾਂ ਦੇ ਵਿੱਚ ਆਪ ਸਹਾਇਤਾ ਕਰਨ, ਬੱਚਿਆਂ ਨੂੰ ਲੰਮੀਆਂ ਉਮਰੀਆਂ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਤੇ ਇਸੇ ਤਰ੍ਹਾਂ ਹੀ ਫਿਰ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਫਿਰ ਜਿੰਨੀਆਂ ਵੀ ਸੰਗਤਾਂ, ਰਿਸ਼ਤੇਦਾਰ, ਸਾਕ ਸੰਬੰਧੀ, ਨਗਰ ਪੰਚਾਇਤ, ਨਵੀਂ ਪੁਰਾਣੀ ਭੋਗ ਸਮੇਂ ਪਹੁੰਚੇ ਹੋ, ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਨੂੰ ਜੀਓ ਆਇਆਂ ਜੀਓ ਆਇਆਂ ਆਖਿਆ ਜਾਂਦਾ, ਧੰਨਵਾਦ ਕੀਤਾ ਜਾਂਦਾ ਹੈ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ ਤੇ ਹਾਂ ਬਾਅਦ ਦੇ ਵਿੱਚ ਪ੍ਰਸ਼ਾਦਾ ਜਿਹੜਾ ਸਰਬੱਤ ਮਾਈ ਭਾਈ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਪ੍ਰਸ਼ਾਦਾ ਜਿਹੜਾ ਪਰਿਵਾਰ ਵੱਲੋਂ ਬੇਨਤੀ ਇੱਥੇ ਪੰਗਤਾਂ ਦੇ ਵਿੱਚ ਵਰਤਾਇਆ ਜਾਵੇਗਾ। ਤੇ ਦੁਬਾਰਾ ਫੇਰ ਸਾਰੀਆਂ ਸੰਗਤਾਂ ਦਾ, ਨਗਰ ਪੰਚਾਇਤ ਦਾ, ਰਿਸ਼ਤੇਦਾਰ, ਸਾਕ ਸੰਬੰਧੀਆਂ ਦਾ ਬਹੁਤ ਬਹੁਤ ਧੰਨਵਾਦ। ਭੋਗ ਸਮੇਂ ਹਾਜ਼ਰੀਆਂ ਲਵਾਈਆਂ ਤੇ ਸੰਗਤਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਇੱਥੇ ਪੰਗਤਾਂ ਬਣਾ ਲੈਣਗੀਆਂ ਤੇ ਨਾਲ ਦੀ ਨਾਲ ਪ੍ਰਸ਼ਾਦਾ ਪਾਣੀ ਸਰਬੱਤ ਮਾਈ ਭਾਈ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਆਓ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ ਤੇ ਆਪਾਂ ਨਾਲ ਦੀ ਨਾਲ ਇੱਕ ਦੋ ਮਿੰਟ ਵਾਸਤੇ ਸਿਮਰਨ ਕਰ ਲਈਏ, ਕਿਉਂਕਿ ਲੋਕ ਪਰਲੋਕ ਦੇ ਵਿੱਚ ਇਹ ਪ੍ਰਮਾਤਮਾ ਦਾ ਨਾਮ ਸਹਾਇਤਾ ਕਰਦਾ, ਜੀਵ ਸਫਲੀ ਹੋ ਜਾਊਗੀ। ਆਓ ਸਾਰੀਆਂ ਸੰਗਤਾਂ ਜਪੀਏ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।